ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਨੂੰ ਲੈ ਕੇ ਲਗਾਤਾਰ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਇਸ ਮਾਮਲੇ ਤੇ ਨਸ਼ਿਆਂ ਦੇ ਇੱਕ ਹੋਰ ਮਾਮਲੇ 'ਚ ਮੁਅੱਤਲ ਆਈਜੀ ਪਰਮਰਾਜ ਸਿੰਘ ਉਮਰਾਨੰਗਲ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਵੱਡੀ ਰਾਹਤ ਦਿੱਤੀ, ਜਿਸ ਤੋਂ ਬਾਅਦ ਉਮਰਾਨੰਗਲ ਸੱਚਖੰਡ ਨਤਮਸਤਕ ਹੋਏ। ਇਸ ਮੌਕੇ ਜਦੋਂ ਉਮਰਾਨੰਗਲ ਨੇ ਮੀਡੀਆ ਨਾਲ ਗੱਲ ਕੀਤੀ ਤਾਂ ਉਸ ਨੇ ਅਣਜਾਣੇ 'ਚ ਹੋਈ ਗਲਤੀ ਦੀ ਮੁਆਫੀ ਮੰਗੀ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਆਮ ਲੋਕ ਤਾਂ ਇਹ ਗੱਲ ਕਹਿੰਦੇ ਸੁਣੇ ਨੇ ਕਿ ਗਲਤੀ ਹੋ ਗਈ, ਪਰ ਇੱਕ ਵੱਡੇ ਅਹੁਦੇ ਤੇ ਬਿਰਾਜਮਾਨ ਅਫਸਰ, ਵੱਡੇ ਰੈਂਕ ਵਾਲਾ ਅਧਿਕਾਰੀ ਅਜਿਹੀ ਗਲਤੀ ਕਰੇ ਤਾਂ ਇਹ ਜਵਾਬ ਸੁਣ ਕੇ ਇੱਕ ਵਾਰ ਹੈਰਾਨੀ ਤਾਂ ਜ਼ਰੂਰ ਹੁੰਦੀ ਹੈ। ਇੰਨਾ ਹੀ ਨਹੀਂ ਤੇ ਜਦੋਂ ਉਹਨਾਂ ਨੂੰ ਬੇਅਦਬੀ ਨੂੰ ਲੈ ਕੇ ਸਵਾਲ ਪੁੱਛਿਆ ਤਾਂ ਦੇਖੋ ਫਿਰ ਉਹਨਾਂ ਦਾ ਕਿਹੋ ਜਿਹਾ ਜਵਾਬ ਸਾਹਮਣੇ ਆਇਆ।
ਸਰ ਸਰ ਹਾਂਜੀ ਸਰ, ਸਰ ਛੋਟੀ ਜਿਹੀ ਬਾਈਟ ਪੁਰਾਣੇ ਦੀ ਅੱਜ
ਅੱਜ ਦਰਸ਼ਨ ਕਰਨ ਪਹੁੰਚੇ ਹੋ ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਮਾਨਯੋਗ Punjab and Haryana High Court ਦਾ ਜੋ ਕੱਲ੍ਹ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਚਲੋ ਕੋਈ ਨਹੀਂ।
ਸਰ, ਉਦੋਂ ਦਾ ਅ, ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ ਬਿਆਨ
ਨਹੀਂ,
ਚਲੋ ਸਰ ਸਰ ਹਾਂਜੀ ਸਰ, ਸਰ ਛੋਟੀ ਜਿਹੀ ਬਾਈਟ ਪੁਰਾਣੇ ਦੀ
ਅੱਜ ਦਰਸ਼ਨ ਕਰਨ ਪਹੁੰਚੇ ਹੋ ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਮਾਨਯੋਗ Punjab and Haryana High Court ਦਾ ਜੋ ਕੱਲ੍ਹ ਡਿਸੀਜਨ ਆਇਆ, ਸੋ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਨਾ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਆ, ਔਰ ਜੇ ਕੋਈ ਮੇਰੇ ਕੋਲ ਜਾਣੇ ਅਣਜਾਣੇ ਭੁੱਲ ਚੁੱਕ ਵੀ ਹੋ ਗਈ, ਮੈਂ ਉਹਦੀ ਮਾਫੀ ਮੰਗਦਾ।
ਚਲੋ ਕੋਈ ਨਹੀਂ।
ਸਰ, ਉਦੋਂ ਦਾ ਅ, ਅਸਲ ਸੱਚ ਕੀ ਹੈਗਾ ਸਰ, ਉਦੋਂ ਦਾ ਦੱਸ ਸਕਦੇ ਹੋ ਬਿਆਨ
ਨਹੀਂ,
ਚਲੋ।
ਖੈਰ, ਮੁਅੱਤਲ ਆਈਜੀ ਪਰਮਰਾਜ ਸਿੰਘ ਉਮਰਾਨੰਗਲ ਨੇ ਤਾਂ ਮੁਆਫੀ ਮੰਗ ਕੇ ਆਪਣਾ ਪੱਲਾ ਝਾੜ ਲਿਆ, ਪਰ ਜਿਹੜੇ ਲਗਾਤਾਰ ਇਨਸਾਫ ਦੀ ਮੰਗ ਲਈ ਮੋਰਚੇ ਲਗਾਈ ਬੈਠੇ ਨੇ, ਫਿਰ ਉਹਨਾਂ ਨੂੰ ਇਨਸਾਫ ਕਦੋਂ ਮਿਲੇਗਾ? Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।